ਬੋਲੀ ਉੱਤੇ ਬੋਲੀ ਪਾ ਕੇ, ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ। ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ। ਪੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉਤਰ ਆਈਆਂ। ਪੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉਤਰ ਆਈਆਂ। ਰੱਬਾ ਮਿਹਰ ਕਰੀਂ ਤੀਆਂ ਸਾਉਣ ਦੀਆਂ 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 ਆਈਆਂ। ਬੋਲੀ ਪਾਵਾਂ ਵੇ ਬੋਲੀ ਪਾਵਾਂ ਲਲਕਾਰ ਕੇ, ਬੋਲੀ ਪਾਵਾਂ ਵੇ ਬੋਲੀ ਪਾਵਾਂ ਲਲਕਾਰ ਕੇ, ਛੇਤੀ ਆਜੀਂ ਵੇ ਢੋਲਾ ਸ਼ਗਨ ਵਿਚਾਰ ਕੇ, ਛੇਤੀ ਆਜੀਂ ਵੇ ਢੋਲਾ ਸ਼ਗਨ ਵਿਚਾਰ ਕੇ, ਛੇਤੀ ਆਜੀਂ ਵੇ ਢੋਲਾ ਸ਼ਗਨ ਵਿਚਾਰ ਕੇ। ਆ ਨੀ ਕੁੜੀਏ ਹਾਣ ਦੀਏ, ਰਲ ਕੇ ਪੀਂਘ ਚੜ੍ਹਾਈਏ। ਆ ਨੀ ਕੁੜੀਏ ਹਾਣ ਦੀਏ, ਆ ਨੀ ਕੁੜੀਏ ਹਾਣ ਦੀਏ, ਰਲ ਕੇ ਪੀਂਘ ਚੜ੍ਹਾਈਏ। ਹੱਸੀਏ ਖੇਡੀਏ ਨੱਚੀਏ ਕੁੜੀਏ, ਹੱਸੀਏ ਖੇਡੀਏ ਨੱਚੀਏ ਕੁੜੀਏ, ਗੀਤ ਪਿਆਰ ਦੇ ਗਾਈਏ। ਤੀਆਂ ਸਾਉਣ ਦੀਆਂ ਵਿੱਚ ਧਮਾਲਾਂ ਪਾਈਏ। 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 ਤੀਆਂ ਸਾਉਣ ਦੀਆਂ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਲਿਸ਼ਕੇ ਜ਼ੋਰੋ ਜ਼ੋਰ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਲਿਸ਼ਕੇ ਜ਼ੋਰੋ ਜ਼ੋਰ। ਵੇ ਦਿਨ ਤੀਆਂ ਦੇ ਆਏ, ਗਿੱਧਾ ਪੈਂਦਾ ਜ਼ੋਰੋ ਜ਼ੋਰ। ਵੇ ਦਿਨ ਤੀਆਂ ਦੇ ਆਏ, ਗਿੱਧਾ ਪੈਂਦਾ ਜ਼ੋਰੋ ਜ਼ੋਰ। ਵੇ ਦਿਨ ਤੀਆਂ ਦੇ ਆਏ, ਗਿੱਧਾ ਪੈਂਦਾ ਜ਼ੋਰੋ ਜ਼ੋਰ। ਤੂੰ ਤਾਂ ਮੈਨੂੰ ਲੈਣ ਆ ਗਿਆ, ਤੂੰ ਤਾਂ ਮੈਨੂੰ ਲੈਣ ਆ ਗਿਆ, ਮੈਂ ਚਰਖਾ ਸੀ ਡਾਹੁੰਦੀ। ਨਹਾ ਧੋ ਕੇ ਮੈਂ ਚੜ੍ਹੀ ਚੁਬਾਰੇ, ਨਹਾ ਧੋ ਕੇ ਮੈਂ ਚੜ੍ਹੀ ਚੁਬਾਰੇ, ਪਾ ਕੇ ਲਾਲ ਪਰਾਂਦੀ। ਤੀਆਂ ਲੱਗੀਆਂ ਤੋਂ ਮੈਂ ਸਹੁਰੇ ਨਹੀਂ ਜਾਂਦੀ। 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 ਤੀਆਂ ਲੱਗੀਆਂ ਤੋਂ। ਹੋਰਾਂ ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਹੋਰਾਂ ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਮੇਰੇ ਹੱਥਾਂ ਵੱਲ ਵੇਖ ਨੀ ਮਾਏ, ਮੇਰੇ ਕਿੱਥੋਂ ਲਿਖਾਏ ਲੇਖ ਨੀ ਮਾਏ, ਮੇਰੇ ਕਿੱਥੋਂ ਲਿਖਾਏ ਲੇਖ ਨੀ ਮਾਏ, ਮੇਰੇ ਕਿੱਥੋਂ ਲਿਖਾਏ ਲੇਖ ਨੀ ਮਾਏ। ਸਾਰੇ ਤਾਂ ਭਾਂਡੇ ਮੈਂ ਪੇਕਿਆਂ ਤੋਂ ਲਿਆਈ, ਸਾਰੇ ਤਾਂ ਭਾਂਡੇ ਮੈਂ ਪੇਕਿਆਂ ਤੋਂ ਲਿਆਈ, ਇੱਕੋ ਤਾਂ ਬਾਟੀ ਮੇਰੀ ਸੱਸ ਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ, ਜਦੋਂ ਲੜਦੀ ਤੇ ਘਰ ਘਰ ਦੱਸਦੀ ਨੀ, ਜਦੋਂ ਘਰ ਘਰ ਦੱਸਦੀ ਨੀ।
ਆਓ ਨੀ ਕੁੜੀਓ ਹੱਸੀਏ ਖੇਡੀਏ, ਆਓ ਨੀ ਕੁੜੀਓ ਹੱਸੀਏ ਖੇਡੀਏ, ਪਿੱਪਲੀ ਪੀਂਘਾਂ ਪਾਈਏ, ਨੀ ਗਿੱਧੇ ਦੇ ਵਿੱਚ ਪਾਈਏ ਬੋਲੀਆਂ, ਨੀ ਗਿੱਧੇ ਦੇ ਵਿੱਚ ਪਾਈਏ ਬੋਲੀਆਂ, ਝਾਂਜਰ ਨੂੰ ਛਣਕਾਈਏ, ਗਿੱਧਾ ਪਾਓ ਕੁੜੀਓ, ਤੀਆਂ ਦੀ ਰੌਣਕ ਲਾਈਏ, ਗਿੱਧਾ ਪਾਓ ਕੁੜੀਓ, ਤੀਆਂ ਦੀ ਰੌਣਕ ਲਾਈਏ, ਗਿੱਧਾ ਪਾਓ ਕੁੜੀਓ, ਤੀਆਂ ਦੀ ਰੌਣਕ ਲਾਈਏ, ਗਿੱਧਾ ਪਾਓ ਕੁੜੀਓ। ਸਾਉਣ ਸਾਉਣ ਮਹੀਨਾ ਚੜ੍ਹ ਗਿਆ ਕੁੜੀਓ, ਸਾਉਣ ਮਹੀਨਾ ਚੜ੍ਹ ਗਿਆ ਕੁੜੀਓ, ਰੁੱਤ ਵਰਖਾ ਦੀ ਆਈ। ਸਾਉਣ ਮਹੀਨਾ ਚੜ੍ਹ ਗਿਆ ਕੁੜੀਓ, ਰੁੱਤ ਵਰਖਾ ਦੀ ਆਈ। ਘਰ ਘਰ ਦੇ ਵਿੱਚ ਪੱਕਣ ਪੂੜੇ, ਘਰ ਘਰ ਖੀਰ ਬਣਾਈ। ਘਰ ਘਰ ਦੇ ਵਿੱਚ ਪੱਕਣ ਪੂ ਪੂੜੇ, ਘਰ ਘਰ ਖੀਰ ਬਣਾਈ। ਤੀਆਂ ਦੇਖਣ ਨੂੰ ਸਹੁਰੇ ਚੱਲੇ ਜਵਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਵਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਵਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਵਾਈ। ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਵਾਰੀ। ਸਾਉਣ ਮਹੀਨਾ ਦਿਨ ਤੀਆਂ ਦੇ, ਨੱਚਦੀ ਕੁੜੀ ਕੁਆਰੀ। ਸਾਉਣ ਮਹੀਨਾ ਦਿਨ ਤੀਆਂ ਦੇ, ਨੱਚਦੀ ਕੁੜੀ ਕੁਆਰੀ। ਚੱਲ ਉੱਠ ਕੇ ਪਾ ਦੇ ਬੋਲੀ, ਕਿਉਂ ਬੈਠੀ ਏਂ ਹਾਰੀ? ਭਾਬੋ ਨੱਚ ਲੈ ਨੀ, ਕਿਉਂ ਆਕੜ ਦੀ ਮਾਰੀ? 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 ਚਿੱਟੀ ਕਪਾਅ ਦੀਆਂ ਚਿੱਟੀਆਂ ਵੇ ਫੁੱਟੀਆਂ, ਚਿੱਟੀ ਕਪਾਅ ਦੀਆਂ ਚਿੱਟੀਆਂ ਵੇ ਫੁੱਟੀਆਂ। ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ। ਸੱਤ ਰੰਗੀ ਬੋਸਕੀ ਦਾ ਸੂਟ ਸਮਾ ਦੇ, ਸੱਤ ਰੰਗੀ ਬੋਸਕੀ ਦਾ ਸੂਟ ਸਮਾ ਦੇ। ਰੁੱਤ ਗਿੱਧਿਆਂ ਦੀ ਆਈ ਮੁੰਡਿਆ, ਬੋਰ ਝਾਂਜਰਾਂ ਦੇ ਪਾਉਂਦੇ ਨੇ ਦੁਹਾਈ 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 ਮੁੰਡਿਆ। ਚੱਕੋ ਮੰਜਾ ਡਾਲੋ ਕੁਰਸੀ, ਮੇਰੇ ਵੀਰ ਦੀ ਮੇਮ ਨੇ ਆਉਣਾ। ਚੱਕੋ ਮੰਜਾ ਡਾਲੋ ਕੁਰਸੀ, ਮੇਰੇ ਵੀਰ ਦੀ ਮੇਮ ਨੇ ਆਉਣਾ। ਚੱਕੋ ਮੰਜਾ ਡਾਲੋ ਕੁਰਸੀ। ਭੱਜੀ ਫਿਰੂਗੀ ਸਾਲੀ ਨੀ ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ ਨੀ ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ ਨੀ ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ ਨੀ ਅੱਜ ਮੇਰੇ ਵੀਰੇ ਦੀ।